ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਪੰਜ ਨਗ ਮੱਝਾਂ ਦੇ ਵਿੱਚ ਤੁਹਾਨੂੰ ਦੋਸਤੋ ਦਿਖਾਵਾਂਗੇ ਤੇ ਪੰਜੇ ਨਗਾਂ ਦੀ ਡਿਟੇਲ ਜਿਹੜੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤੇ, ਉਹਨਾਂ ਵੀਰਾਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਫੋਨ ਨੰਬਰ ਜੇ 787901127।
ਠੀਕ ਹੈ ਜੀ।
787901127।
ਠੀਕ ਹੈ ਜੀ।
ਹਾਂਜੀ।
ਇਹਦੇ ਕੀ ਥੋੜੀ ਜਿਹੀ ਬ੍ਰੇਕ ਲਾਤੀ?
ਬ੍ਰੇਕ ਭਾਜੀ ਲਾਈ ਨਹੀਂ ਆ ਜੀ, ਮਾਲ ਹੀ ਆਈ ਗਿਆ ਤੇ ਭੈਣਾਂ ਭਰਾਵਾਂ ਨਾਲ ਪ੍ਰੇਮ ਹੀ ਇੰਨਾ ਵਾ ਵੀ ਲੋਕਲ ਵੀ ਆਈ ਗਿਆ ਤੇ ਜਿਹੜੇ ਜੁੜੇ ਉਹ ਵੀ ਆਈ ਗਏ।
ਠੀਕ ਹੈ ਜੀ।
ਤੇ ਮਾਲ ਬੰਨਣ ਦਾ ਟਾਈਮ ਨਹੀਂ ਮਿਲਿਆ। ਆਪ ਦਾ ਥੋੜੀ ਸੋਚ ਇਹ ਹੁੰਦੀ ਹੈ ਵੀ ਡੰਗਰ ਗਾੜੀ 4-5 ਹੋਣ।
ਹਾਂਜੀ ਹਾਂਜੀ।
ਕੋਸ਼ਿਸ਼ ਤੇ ਕਰਦੇ ਆ ਗਾਂਹ ਚਲੋ ਆਉਣ ਵਾਲੇ ਸਮੇਂ 'ਚ ਵੀ 10 ਮਹੀਆਂ ਰਹਿਣ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਪਸ਼ੂ ਬਾਹਰੋਂ ਮਿਲਦਾ ਰਹਿਣਾ ਘੱਟ।
ਹਾਂਜੀ, ਮਿਲਦਾ ਘੱਟ ਆ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਟੋਟਲ 5 ਨਗ ਹੈ।
ਹਾਂਜੀ, ਪੰਜ ਨਗ ਆ ਜੀ ਅੱਜ।
ਠੀਕ ਹੈ ਜੀ, ਸ਼ੁਰੂ ਕਰ ਲਈਏ ਇਸ ਝੋਟੀ ਦੀ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਵੀ ਇਹ ਕਿੰਨਵਾਂ ਸੂਆ ਸੂਈ ਹੈ,
ਇਹ ਭਾਜੀ ਝੋਟੀ ਪਹਿਲਾ ਸੂਆ ਸੂਈ ਜੇ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ ਇਹਨੂੰ 3 ਮਹੀਨੇ ਹੋਏ ਆ।
ਅੱਛਾ ਜੀ।
ਤੇ ਗਾਂ ਭਾਜੀ AI ਹੋਈ ਨੂੰ ਵੀ, ਮਤਲਬ ਵੀ ਇਹਨੂੰ ਗਾਂ ਬਣੀ ਨੂੰ ਵੀ 20-25 ਦਿਨ ਕੋ ਮਹੀਨਾ ਹੋਇਆ ਹੋਊ।
ਅੱਛਾ ਜੀ।
ਆਪਾਂ ਘਰਦਿਆਂ ਨੂੰ ਪੁੱਛਿਆ ਆਪ।
ਠੀਕ ਹੈ ਜੀ।
ਪੁੱਛੀਦਾ ਤਾਂ ਵੀ ਕਿਹੜਾ ਭੈਣ ਭਰਾ ਖੜਦਾ, ਉਹਨਾਂ ਨੂੰ ਦੱਸ ਦੇਈਦਾ, ਅਗਲਾ ਵੰਡ ਵੁੰਡ ਆਪਦੇ ਹਿਸਾਬ ਨਾਲ ਪਾ ਲੈਂਦਾ।
ਆਹੋ, ਕਈ ਵਾਰ ਅਗਲਾ ਭੁਲੇਖੇ 'ਚ ਰਹਿ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਦੁੱਧ ਵੀਰ ਥੱਲੇ ਕਿੰਨਾ ਤਿਆਰ ਹੈ?
ਦੁੱਧ ਭਾਜੀ 10 ਆ, 9 ਲੀਟਰ ਦੁੱਧ ਪੱਕਾ ਹੋਊਗਾ।
ਅੱਛਾ ਜੀ।
ਤੇ ਮਿਲਦੀ ਵੀ ਬਾਕੀ ਇਦਾਂ ਹੀ ਭਾਵੇਂ ਥੱਲੇ ਬਹਿ ਗਏ ਤੇ ਕੋਈ ਭਾੜਾ ਨਹੀਂ, ਕੋਈ ਕੁਛ ਨਹੀਂ।
ਠੀਕ ਹੈ ਜੀ, ਖੋਲੋ ਜੀ। ਅੱਛਾ, ਥਾਪੀ ਤੇ ਮਿਲ ਪੈਂਦੀ।
ਹਾਂਜੀ ਹਾਂਜੀ ਹਾਂਜੀ।
ਬੱਚਾ ਨਹੀਂ ਕਰਦਾ?
ਨਹੀਂ ਜੀ, ਬੱਚਾ ਨਹੀਂ।
ਲਓ ਦੋਸਤੋ, ਪਹਿਲਾ ਸੂਆ ਸੂਈ ਜੇ, ਸੂਈ ਨੂੰ ਕੋਈ 3 ਮਹੀਨੇ ਦਾ ਟਾਈਮ ਹੋ ਗਿਆ ਤੇ 20-25 ਦਿਨ ਦਾ ਟਾਈਮ ਜਿਹੜਾ ਇਹਨੂੰ AI ਨੂੰ ਹੋਈ ਨੂੰ ਹੋ ਗਿਆ ਵਾ। ਦੁੱਧ 10 ਕਿਲੋ ਦੇ ਲਾਗੇ ਬੰਨੇ ਵਿਖਾਵਾ ਕਰਦੀ ਹੈ, 9 ਕਿਲੋ ਦੁੱਧ ਦੀ ਵੀਰ ਕਹਿੰਦਾ ਗਰੰਟੀ ਹੈਗੀ ਹੈ। ਬਾਕੀ ਤੁਸੀਂ ਪਿੱਠ ਪੁੜੇ ਦੀ ਚੌੜਾਈ, ਮੱਝ ਦੀ ਅਡਰ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਸਕਦੇ ਹੋ। ਆਹ ਦੀ ਫੇਸ ਕੁਆਲਿਟੀ ਕਰੋ ਚੈੱਕ ਜੀ।
ਬਾਕੀ ਭਾਈ ਸੀਲ ਸਲਾਗ ਗਿਆ।
ਲਓ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਤੁਸੀਂ ਚੈੱਕ ਕਰ ਸਕਦੇ ਹੋ। ਥਾਪੀ ਤੇ ਮਿਲਦੀ ਹੈ ਦੋਵੇਂ ਟਾਈਮ, ਵੀਰ ਕਹਿੰਦਾ ਕੋਈ ਬੱਚੇ ਦੀ ਪਰਵਾਹ ਨਹੀਂ, ਕੋਈ ਟੀਕੇ ਲਾਉਣ ਦੀ ਲੋੜ ਨਹੀਂ ਜੀ।
ਆ ਕਰੋ ਚੈੱਕ ਜੀ ਦੀ ਪਿੱਠ ਪੁੱਠ ਦੀ ਚੜਾਈ ਦੋਸਤੋ।
ਸਾਰਾ ਮਾਲ ਭਾਜੀ ਅੱਜ ਸਵੇਰੇ ਲਿਆਂਦਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ, ਮਤਲਬ ਟੀਕਾ ਟੂਕਾ ਤਾਂ ਨਹੀਂ ਲਾਇਆ ਇਹਨੂੰ?
ਨਾ ਨਾ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਬਾਕੀ ਭਾਜੀ ਗੱਲ ਇਹ ਵੀ ਆਪਣੇ ਘਰੇ ਭਾਵੇਂ ਕੋਈ ਤਸੱਲੀ ਕਰਕੇ ਕਰੇ, ਚੋ ਕੇ ਖੜੇ ਜਿੱਦਾਂ ਮਰਜ਼ੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਮੁੱਲ ਕਰਨਾ ਹੈ?
ਮੁੱਲ ਭਾਜੀ ਜੇ ਤੇ ਝੋਟੀ ਨਿਕਲ ਆਈ ਆਪਣੇ ਕੋਲ ਗੱਭਣ, ਮੰਨ ਲਓ ਹੁਣ ਮਹੀਨਾ ਆਇਆ ਵਾ, 15 ਕੁ ਦਿਨਾਂ ਚੈੱਕ ਹੁੰਦੀ ਆ।
ਹਾਂਜੀ ਹਾਂਜੀ।
ਚਲੋ ਆਪਣੇ ਤਾਂ ਮਾਲ ਇਹਨਾਂ ਦਾ ਰਹਿੰਦਾ ਨਹੀਂ ਐਵੇਂ ਤੁਹਾਨੂੰ ਆਖੀਏ।
ਹਾਂਜੀ ਹਾਂਜੀ।
ਤੇ ਫਿਰ ਤੇ ਝੋਟੀ ਦਵਾਂਗੇ 75,000 ਦੀ।
ਗੱਬਣ ਚੈੱਕ ਪਾਸ ਕਰੇ।
ਹਾਂਜੀ, ਹੁਣ ਮੁੱਲ ਜੋ ਮਰਜ਼ੀ ਕਰੀਏ, ਨਾ 70 ਨਾ 75, 65,000 ਦੀ ਦੇ ਦਈਏ ਪੂਰੇ।
ਹਾਂਜੀ ਹਾਂਜੀ। ਕਿੰਨਾ ਕੁ ਮਾਨਤਾਨ ਹੋ ਸਕਦਾ?
ਹਜ਼ਾਰ ਛੱਡ ਦਿੰਦੇ, 64 ਦੀ ਦੇ ਦਈਏ।
ਹੋਰ ਨਹੀਂ ਮਾਰਨਾ ਹੋ ਸਕਦਾ?
ਪੂਰੇ 62,000 ਦੀ ਭਾਜੀ, ਇਹ ਚ ਮਾਣ ਤਾਂ ਥੋੜਾ ਬਹੁਤ ਹੀ ਹੋਊਗਾ, ਛੋੜ ਛੱਪਾ ਹੋਊਗਾ ਇਹ ਚ 200 ਰੁਪਏ।
ਠੀਕ ਠੀਕ।
ਹਾਂਜੀ ਹਾਂਜੀ। ਬਾਕੀ ਪੂਰੇ ਵੱਡੇ ਕੱਦ ਦੀ ਝੋਟੀ ਏ, ਸਿਰਫ ਹਰ ਤੋਂ ਆ ਕੇ ਥੋੜਾ ਚਾਰ ਚੂਰ ਸਾਡਾ ਡੰਗਰ ਖਾਂਦੇ ਨਹੀਂ।
ਲਓ ਦੋਸਤੋ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 65,000 ਰੁਪਇਆ ਵੀਰ ਨੇ ਡਿਮਾਂਡ ਰੱਖੀ, 62,000 ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਛੱਡਦਾ ਹੋਊਗਾ ਤਾਂ ਮੌਕੇ ਤੇ ਹਲਕਾ ਫੁਲਕਾ ਮਾਨਤਾਨ ਹੋਊਗਾ।
ਬਾਕੀ ਭਾਜੀ ਕੋਈ ਲਾਗੇ ਆ ਕੇ ਵੇਖੇ, ਪੂਰੀ ਵੱਡੀ ਝੋਟੀ ਆ, ਇਹ ਨਹੀਂ ਵੀ ਛੋਟੀ ਹੋਊ।
ਹਾਂਜੀ ਹਾਂਜੀ। ਦੋਸਤੋ, ਫੇਸ ਕੁਆਲਿਟੀ ਕਰਮਾਂ ਦੀ ਚੈੱਕ ਕਰੋ, ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ। ਬਾਕੀ ਦੋਸਤੋ ਜਿਹੜੀ ਮੈਂਹ ਦੀ ਸ਼ੇਪ ਸ਼ੂਪ ਹੈ ਬਹੁਤ ਵਧੀਆ ਜੀ। ਨਾਲ ਜਿਹੜੀ ਬੱਦੀ ਮੱਝ ਵੀ 2 ਨੰਬਰ ਤੇ।
ਇਹਦਾ ਭਾਜੀ ਸੂਆ ਦੂਜਾ ਜੀ, ਤੇ ਸੂਈ ਨੂੰ ਇਹਨੂੰ ਵੀ 3 ਮਹੀਨੇ ਹੋਏ ਆ, ਤੇ ਗਾਂ ਬਣੀ ਨੂੰ ਇਹਨੂੰ ਵੀ ਮਹੀਨਾ ਆਇਆ ਜੀ।
ਅੱਛਾ ਜੀ। ਅੱਛਾ ਜੀ।
ਆਪਾਂ ਪਰ ਗਰੰਟੀ ਨਹੀਂ ਦਿੰਦੇ ਕੋਈ।
ਇਹਨੂੰ ਮਹੀਨਾ ਹੋ ਗਿਆ। ਠੀਕ ਹੈ ਜੀ, ਉਹ ਮਹੀਨੇ ਦੀ ਗਾਰੰਟੀ ਕੋਈ ਨਹੀਂ।
ਦੁੱਧ ਪੱਕਾ 8 ਲੀਟਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਵੀ ਬੱਚਾ ਨਹੀਂ ਹੈਗਾ?
ਨਹੀਂ ਜੀ, ਇਹਦਾ ਵੀ ਨਹੀਂ ਹੈਗਾ ਬੱਚਾ।
ਬੱਚਾ ਜਾਣੀ ਕਿ ਪੰਜਾਂ ਮੱਝਾਂ ਚੋਂ ਇੱਕ ਦਾ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ ਸੂਈ, 3 ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ।
ਇੱਕ ਟਾਈਮ ਟੀਕਾ ਲੈਂਦੀ ਜੀ, ਇੱਕ ਟਾਈਮ ਪਹਾੜਾ ਲੈਂਦੀ।
ਅੱਛਾ ਜੀ।
ਤੇ ਵੰਗੇ ਦੇ ਘਰ ਵਾਲਿਆਂ ਜਾਈ ਵੰਗਾ ਪਾ ਕੇ ਚਾਹੁੰਦੇ, ਹਿਲਦੀ ਨਹੀਂ ਜੀ, ਬਾਲਟੀ ਰੱਖ ਕੇ।
ਅੱਛਾ, ਮਤਲਬ ਲੱਤਾਂ ਨੂੰ ਵੰਗਾ ਪਾਉਂਦੇ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 8 ਕਿਲੋ ਦੁੱਧ ਜਿਹੜਾ ਪੱਕਾ ਤਿਆਰ ਜੀ।
ਬਾਕੀ ਚਲੋ ਜਿਹੜੇ ਹਿਸਾਬ ਨਾਲ ਮੈਂਹ ਘੁਲੀ ਘਲੀ ਆ ਨਾ, ਰਾਜੀ ਆ, ਤੇ 20 ਮੈਂ ਨੇ 100 ਚੋਂ 100 ਨਿਕਲੂਗੀ, ਪਰ ਆਪਾਂ ਭਾਜੀ ਗਰੰਟੀ ਨਹੀਂ ਦਿੰਦੇ, ਨਾ ਆਪਾਂ ਮੁੱਲ ਹੀ ਗੱਭਣ ਵਾਲਾ ਕਰਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਚਲੋ ਉਹ ਤੇ ਜਿਹੜਾ ਕੋਈ ਵੀਰ ਖੜੂਗਾ ਖਰੀਦ ਉਹਦੀ ਕਿਸਮਤ ਹੈ ਨਾ।
ਹਾਂਜੀ ਹਾਂਜੀ।
ਬਾਕੀ ਦੋਸਤੋ ਇਹ ਵੀ ਮੱਝ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਚੈੱਕ ਕਰ ਸਕਦੇ ਹੋ। ਅਡਰ ਕੁਆਲਿਟੀ ਦੋਸਤੋ ਇਹਦੀ ਵੀ ਬਹੁਤ ਸੋਹਣੀ, ਚਾਰੇ ਥਣ ਗੈਪ 'ਚ ਕੋਈ ਫੋਟ ਛਾਂ ਨਹੀਂ ਨਾਲ। ਅੱਛਾ, ਵੀਰ ਨੇ ਕਹਿ ਤਾ ਵੀ ਇੱਕ ਟਾਈਮ ਟੀਕੇ ਤੇ ਮਿਲਦੀ ਤੇ ਇੱਕ ਟਾਈਮ ਪਹਾੜੇ ਤੇ ਮਿਲਦੀ ਦੋਸਤੋ।
ਹਾਂਜੀ ਹਾਂਜੀ।
ਇਹਦਾ ਮੁੱਲ ਵੀਰ ਕੀ ਕਰਨਾ?
ਮਿਲਦੀ ਪਹਾੜੇ ਤੇ ਹੀ ਜੀ ਇਹ, ਮੈਂ ਨਾ ਥੋੜਾ ਘਰ ਦਾ ਕੀਤਾ ਮੈंने।
ਅੱਛਾ ਜੀ, ਫੇਰ ਕਰ ਕੀਤੀ ਉਹਦੇ।
ਹਾਂਜੀ, ਬਾਕੀ ਇਹ ਆ ਵੀ ਚਲੋ ਇੱਕ ਥਾਂ ਜਿਉਂ ਟੇਕੀ ਇਹਨੇ ਮਿਲਣਾ ਆਪਣਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹਦਾ ਮੁੱਲ?
ਇਹਦਾ ਭਾਜੀ ਮੁੱਲ ਆਪਾਂ ਕੋਈ 70 75 ਨਹੀਂ ਕਰਨਾ।
ਹੂੰ
ਜੇ ਚਲੋ ਗੱਭ ਨਿਕਲ ਫਿਰ ਵੇਖਦੀ ਮੈਂ 65,000 ਦੀ ਝੋਟੀ ਦੇ ਦਈਏ ਪੂਰੇ 62,000 ਦੀ।
ਹੂੰ। ਨਹੀਂ, ਮਾਨ ਤਾਂ ਕਰੀਏ।
ਦੋ ਛੱਡ ਦਾਂਗੇ ਜੀ 60 ਤੋਂ।
60 ਹੋ ਗਿਆ।
ਹਾਂਜੀ, ਮੈਂ ਨਾ ਚਲੋ ਭੈਣ ਭਰਾ ਲਾਵੇ ਥੋੜਾ ਬਹੁਤਾ ਕਰ ਦਾਂਗੇ, ਜ਼ਿਆਦਾ ਨਹੀਂ ਹੋਣਾ, ਪੂਰੇ 58,000 ਦੀ ਦੇਵਾਂਗੇ।
ਕੋਈ ਹੋਰ ਵੀ ਗੁੰਜਾਇਸ਼ ਹੈਗੀ? 58,000 ਤੇ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 62,000 ਰੁਪਇਆ ਡਿਮਾਂਡ ਰੱਖੀ, 58,000 ਰੁਪਏ ਦੇ ਵਿੱਚੋਂ ਜਿਹੜਾ ਕਿ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਛੋਟ ਛੱਪਾ ਹੋਊਗਾ।
ਤਿੰਨ ਨੰਬਰ ਦੀ ਦੱਸੀ ਵੀਰ ਜਿਹੜੀ।
ਇਹ ਭਾਈ ਝੋਟੀ ਇਹ ਵੀ ਪਹਿਲਣ ਆ।
ਅੱਛਾ ਜੀ।
ਇਹ ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਿਖਾਈ ਨਾ, ਦੋਵੇਂ ਇੱਕ ਇੱਕ ਕਰਵਾਈਆਂ ਜੀ।
ਅੱਛਾ ਜੀ।
ਤੇ ਇਹਨੂੰ ਵੀ ਬਣੀ ਨੂੰ ਆਂਦੇ ਇਕੱਠੀਆਂ ਕਰਾਈਆਂ, ਇਹਨੂੰ ਵੀ ਮਹੀਨਾ ਆਇਆ ਜੇ ਸੂਈ ਨੂੰ, ਇਹਨੂੰ ਵੀ 3 ਮਹੀਨੇ ਹੋਏ ਜੀ।
ਅੱਛਾ ਜੀ। 3 ਮਹੀਨੇ ਦਾ ਟਾਈਮ ਹੋਇਆ।
ਤੇ ਦੁੱਧ ਇਹਦੇ ਥੱਲੇ ਵੀ 9-10 ਲੀਟਰ ਆ।
9-10 ਕਿਲੋ ਦੁੱਧ ਤਿਆਰ ਹੈ ਜੀ।
ਮਿਲਦੀ ਇਹ ਵੀ ਧਾਰ ਦੇ।
ਥੋੜੀ ਜਿਹੀ ਦੋਸਤੋ ਆ ਗਾੜ ਰੱਖਦੀ ਹੈ, ਪਛਾੜ ਥੋੜੀ ਜਿਹੀ ਘੱਟ ਪਾਉਂਦੀ, ਮਤਲਬ ਚੈੱਕ ਕਰਵਾ ਲਓ।
ਥੋੜਾ ਜਿਹਾ ਵਿਖਾਵਾ ਘੱਟ ਕਰਦੀ ਹੈ ਜੀ ਮੈਂ, ਦੁੱਧ ਪੂਰਾ ਜੀ।
ਹਾਂਜੀ ਹਾਂਜੀ, ਮਤਲਬ ਨਿੱਗਰਵਾ ਨਹੀਂ ਦੀ ਹੈ।
ਹਾਂਜੀ ਹਾਂਜੀ, ਦੁੱਧ ਪੂਰਾ।
ਠੀਕ ਹੈ ਜੀ।
ਬਾਕੀ
ਲਓ ਦੋਸਤੋ, ਇਹ ਵੀ ਝੋਟੀ ਪਹਿਲਾ ਸੂਆ ਸੂਈ ਜੇ, 3 ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਤੇ ਮਹੀਨਾ ਇਹਨੂੰ ਵੀ ਟੀਕਾ ਲੱਗਣ ਹੋ ਗਿਆ। ਇੱਕ ਇੱਕ ਕਰੋ ਵੀਰ ਕਹਿੰਦਾ ਪਹਿਲਾ ਨੰਬਰ ਤੇ ਤਿੰਨ ਨੰਬਰ ਜਿਹੜੀ ਆ 9-10 ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੋ।
ਹਾਂਜੀ, ਦੁੱਧ ਇਹਦੇ ਥੱਲੇ ਵੀ 9-10 ਲੀਟਰ ਹੀ।
ਬਾਕੀ ਮੈਂ ਤਾਂ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਲਓ।
ਦੋਵੇਂ ਪਹਿਲਣਾ ਪਹਿਲਣਾ ਹੀ ਹੈ ਜੀ ਪਲੂਣ, ਗਾਂ ਦੂਜੇ ਲਈ ਬਣੀਆਂ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ, ਚਲੋ ਜੇ ਕੋਈ ਖੜ ਕੇ ਸਾਂਭ ਲੇ ਤੇ ਫਿਰ ਭਾਜੀ ਰਕਮ ਬਣ ਜੂਗਾ।
ਆਹੋ ਜੀ, ਚਲੋ ਉਹ ਤੇ ਜਿਹੜਾ ਕੋਈ ਵੀਰ ਖੜੂਗਾ ਉਹਦੀ ਗੜੀ ਕਿਸਮਤ ਹੈ।
ਹਾਂਜੀ ਹਾਂਜੀ,
ਲਓ ਜੀ, ਕਰ ਲਓ ਚੈੱਕ ਜੀ। ਧਾਰਾਂ ਪੂਰਾ ਵੀਰ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ।
ਵਧੀਆ ਭਾਜੀ, ਕੋਈ ਆਪਦਾ ਤਸੱਲੀ ਕਰਕੇ ਖੜੇ ਜਿੱਦਾਂ ਮਰਜ਼ੀ।
ਠੀਕ ਹੈ ਜੀ।
ਬਾਕੀ ਜੇ ਕੋਈ ਮੰਗਾਊ ਆਨਲਾਈਨ ਆਪਣੀ ਗਰੰਟੀ ਹੋਊ।
ਠੀਕ ਹੈ ਜੀ।
ਹਾਂਜੀ,
ਅੱਛਾ, ਤੇ ਵੀਰ ਇਹਦਾ ਮੁੱਲ ਕੀ ਕਰਨਾ?
ਮੁੱਲ ਭਾਜੀ ਜੇ ਤੇ ਇਹ ਵੀ ਗੱਭ ਨਿਕਲ ਆਵੇ ਤੇ ਝੋਟੀ 70-75 ਹਜ਼ਾਰ ਦੀ ਹੈ। ਤੇ ਮੁੱਲ ਆਪਾਂ ਹੁਣ ਇਹਦਾ ਕਰਾਂਗੇ 70 ਕਰ ਲਈਏ, 65 ਕਰ ਲਈਏ।
ਹਾਂਜੀ।
ਇਹ ਵੀ ਭਾਜੀ ਹਾਂ ਨਾ ਆਪਾਂ 62,000 ਦੀ ਪੂਰੇ ਦੀ ਦੇਵਾਂਗੇ।
ਕਿੰਨਾ ਮਾਨਤਾ?
ਮਾਨ ਤਾਨ ਥੋੜਾ ਬਹੁਤਾ ਹੀ ਹੋਣਾ ਤੇ ਜੇ ਕੋਈ ਜੋੜਾ ਲਊ ਨਾ ਇਹਨਾਂ ਦਾ ਫਿਰ ਕਰ ਦਾਂਗੇ ਖੁੱਲਾ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹਦਾ 62 ਤੇ ਉਹਦਾ 62।
ਯਾਨੀ ਕਿ ਇਹਦਾ 62,000 ਰੱਖਿਆ, ਉਹਦਾ ਵੀ 62 ਰੱਖਿਆ। ਠੀਕ ਹੈ ਜੀ।
ਹਾਂਜੀ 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 ਹਾਂਜੀ
1,24,000 ਬਣਦਾ ਹੈ ਨਾ ਦੋਵਾਂ ਦਾ। ਠੀਕ ਹੈ ਜੀ। ਲਓ ਦੋਸਤੋ, ਇਹਦਾ ਵੀ 62,000 ਰੁਪਿਆ ਮੁੱਲ ਆ। ਬਾਕੀ ਜਿਹਦੇ ਇਹਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਥੋੜਾ ਬੜਾ ਛੋਟ ਛੱਪਾ ਮਾਨਤਾਨ ਹੋਊਗਾ।
ਹਾਂਜੀ ਹਾਂਜੀ।
ਤੇ ਇਸ ਤੋਂ ਅੱਗੇ ਵੀਰ 4 ਨੰਬਰ ਦੀ ਦੱਸੀਏ ਡਿਟੇਲ।
ਇਹ ਭਾਜੀ ਨੀਲੀ ਰਾਵੀ ਦੀ ਤੇ ਮੱਝ।
ਹਾਂਜੀ।
ਅੱਗੇ ਵੀ ਆਪਾਂ ਸਿਆਲ ਚ ਮਹੀਂ ਲਿਆਂਦੀਆਂ ਉਹਨਾਂ ਤੋਂ ਦੋ, ਆਸਲ ਭੂਰਿਆਂ ਤੋਂ ਆਈ ਜੇ ਮੱਝ ਇਹ।
ਹਾਂਜੀ। ਖੇਮਕਰਨ ਏਰੀਏ 'ਚ।
ਹਾਂਜੀ ਹਾਂਜੀ, ਅੱਗੇ ਵੀ ਆਪਾਂ ਉਹ ਏਰੀਏ ਚ ਨਾ ਦੋ ਤਿੰਨ ਡੰਗਰ ਲੈ ਹੀ ਜਾਂਦੇ, ਮੇਰੇ ਹਿਸਾਬ ਨਾਲ 10 ਹੀ ਲੈਣ ਤੇ ਹੋਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹ ਵੀਰ ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਦੂਜਾ ਸੂਏ ਜੀ ਤੇ ਗਾਂ ਤੀਜੇ ਦੀ, ਇਹ ਵੀ ਮਹੀਨੇ ਦੀ ਜੇ ਗੱਭਣ।
ਹਾਂਜੀ।
ਤੇ ਦੁੱਧ ਦੇ ਥੱਲੇ
ਅੱਛਾ, ਇਹ ਵੀ ਮਹੀਨੇ ਦੇ, ਯਾਨੀ ਕਿ ਚਾਰੇ ਮੱਝਾਂ ਮਹੀਨੇ ਮਹੀਨੇ ਦੇ ਲਾਗੇ ਬੰਨੇ ਗੱਭਣ ਜਿਹੜੀਆਂ ਆਪਾਂ ਵਿਖਾ ਦਿੱਤੀਆਂ ਨਾ।
ਹਾਂਜੀ ਹਾਂਜੀ ਹਾਂਜੀ, ਤੇ ਦੁੱਧ ਦੇ ਥੱਲੇ 8 ਲੀਟਰ ਹੀ, ਥੋੜਾ ਘਟਾ ਘਟੂ ਵੀ 7 ਹੋਊਗਾ ਹੁਣ ਪੱਕਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਲਓ ਜੀ।
ਤੋਰ ਕੇ ਦਿਖਾਈਏ ਇਹਨੂੰ ਵੀ। ਲਓ ਦੋਸਤੋ, ਇਹ ਨੀਲੀ ਰਾਵੀ ਦਾ ਪ੍ਰਿੰਟ ਆ ਗਿਆ ਜੀ। ਸੂਆ ਦੂਜਾ ਸੂਈ ਜੇ। ਸੂਈ ਨੂੰ ਇਹਨੂੰ ਵੀ ਤਕਰੀਬਨ 3 ਮਹੀਨੇ ਵੀ ਹੋ ਗਏ।
ਆਹੋ ਜੀ, ਇੰਨੇ ਕੁ ਹੋਇਆ ਟਾਈਮ।
3 ਕੁ ਮਹੀਨੇ ਦਾ ਟਾਈਮ ਦੋਸਤੋ ਲਗਭਗ ਇਹਨੂੰ ਹੋ ਗਿਆ ਤੇ ਮਹੀਨਾ ਇਹਨੂੰ ਵੀ ਟੀਕਾ ਲੱਗੇ ਨੂੰ ਹੋ ਗਿਆ ਜੀ।
ਚੱਲ
ਇਹ ਵੀ ਪਸ਼ੂ ਦੋਸਤੋ ਸਾਰੇ ਵੀਰ ਦੇ ਕੋਲ ਤਕਰੀਬਨ ਤਕਰੀਬਨ ਅੱਜ ਜਾਂ ਕੱਲ ਦੇ ਵਿੱਚ ਵਿੱਚ ਹੀ ਆਏ ਸਾਰੇ।
ਆਹੋ ਜੀ, ਕੁੱਲ ਕੱਲ ਆਈਆਂ ਸ਼ਾਮੀ ਮਈਆਂ, ਉਹ ਆ ਤਿੰਨ ਡੰਗਰ ਅੱਜ ਆਏ ਸਵੇਰੇ।
ਇਹ ਵੀ ਦੋਸਤੋ ਮੱਝ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਇਹ ਵੀ।
ਪਿਓਰ ਬਾਕੀ ਨੀਲੀ ਰਾਵੀ ਜੀ ਮੱਝ ਭਾਈ, ਮਧਰੀ ਡੌਲੀ ਦੀ।
ਹਾਂਜੀ ਹਾਂਜੀ। ਨਿਸ਼ਾਨੀਆਂ ਦੋਸਤੋ ਸਾਰੀਆਂ ਕਵਰ ਕਰਦੀ ਹੈ ਜੀ। ਆ ਕਰ ਲਓ ਚੈੱਕ ਤੁਸੀਂ।
ਗਾਂ ਉਹ ਆਂਦੇ ਆ ਵੀ ਹਰੀਕੇ ਵਾਲਾ ਨਾ ਜਿਹੜਾ ਡਾਇਮੰਡ, ਉਹ ਤੋਂ ਆ ਜੀ ਇਹ ਆਈ ਹੋਈ ਹੈ।
ਡਾਇਮੰਡ ਬੁੱਲ। ਅੱਛਾ, ਉਹ ਤੋਂ ਗੱਭਣਿਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ।
ਜਿੰਨਾ ਚਿਰ ਵੀਰੇ ਮੱਝ ਪਾਣੀ ਪੀਂਦੀ, ਚਲੋ ਪੀ ਲਿਆ।
ਨਹੀਂ ਕੋਈ ਗੱਲ ਨੀ। ਉਹ ਥੋੜਾ ਘਰ ਦਾ ਕਰਦੇ ਜੀ ਡੰਗਰ, ਦੂਜੇ ਥਾਂ ਆ ਕੇ ਪਾਣੀ ਵੀ ਨਹੀਂ ਪੀਂਦੇ ਤੁਹਾਨੂੰ ਪਤਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈ। ਠੀਕ ਹੈ ਜੀ। ਉੱਪਰ ਆਪਾਂ ਨੂੰ ਥੋੜਾ ਜਿਹਾ ਪੁੱਛ ਜੀ ਦੂਜੇ ਥਾਂ ਦਾ, ਇਹ ਵਿਚਾਰੀਆਂ ਕਰਮਾਂ ਵਾਲੀਆਂ ਇਦਾਂ ਹੀ ਆ, ਕਦੀ ਇੱਥੇ ਕਦੀ ਉੱਥੇ।
ਆਹੋ ਜੀ, ਉਹ ਨਾਲ ਇੱਕ ਨਾ ਮਹੀਂ ਛਟਾਲਾ ਖਾਣੀਆਂ ਆ ਭਾਜੀ, ਚਾਰ ਦਾ ਕਰਦੇ ਡੰਗਰ।
ਹਾਂਜੀ ਹਾਂਜੀ।
ਹਾਂਜੀ।
ਤੇ ਇਹਦਾ ਵੀਰ ਮੁੱਲ?
ਇਹਦਾ ਭਾਜੀ ਮੁੱਲ ਛੋਟਾ ਹੀ ਆ।
ਹਾਂਜੀ
ਜੇ ਤੋਂ ਗੱਭਣ ਨਿਕਲ ਆਵੇ ਚਲੋ ਫਿਰ ਤੇ ਆਪਾਂ ਪਹਿਲੀ ਗੱਲ ਤੇ ਮਾਲ ਗੁਰੂ ਦੀ ਕਿਰਪਾ ਨਾਲ ਨਜ਼ਰ ਰਹਿਣਾ ਹੀ ਨਹੀਂ, ਆਪਾਂ ਭਾਅ ਹੀ ਛੋਟੇ ਛੋਟੇ ਕਰਨੇ ਆ।
ਹਾਂਜੀ ਹਾਂਜੀ।
ਇਹ ਭਾਜੀ ਮੁੱਲ ਜੋ ਮਰਜ਼ੀ ਕਰੀਏ 60,000 ਦੀ ਦੇ ਦਈਏ ਪੂਰੇ ਦੀ, 57 ਦੀ ਦੇ ਦਿੰਦੇ ਪੂਰੇ, 57,000 ਪੂਰੇ ਦੀ ਦੇ ਦਾਂਗੇ।
ਕਿੰਨਾ ਕੁ ਮਾਨਤਾਨ ਤੁਹਾਡਾ? ਪੂਰੇ 57 ਜੀ।
ਹਾਂਜੀ ਹਾਂਜੀ।
ਹੋਰ ਹੋਊਗਾ ਮਾਨਤਾਨ? ਹੋਰ ਹੋਊਗਾ?
ਨਹੀਂ ਨਹੀਂ ਜੀ, ਆਪਾਂ ਸਿਰਫ ਬਰੀਕ, ਬਹੁਤ ਜ਼ਿਆਦਾ ਬਰੀਕ ਕਮਾਈ ਰੱਖ ਕੇ ਆਪਾਂ ਦੱਸਣਾ ਜੀ। ਮਾਲ ਮਿਲਦਾ ਨਹੀਂ, ਮੈਂ ਤਾਂ ਨਾ 10 ਬੱਤੀਆਂ ਨੂੰ ਪਰ ਮਿਲਦਾ ਨਹੀਂ।
ਲਓ ਦੋਸਤੋ, 60,000 ਰੁਪਇਆ ਡਿਮਾਂਡ ਰੱਖੀ ਜੇ, 57,000 ਰੁਪਏ ਦੇ ਵਿੱਚ ਤੁਹਾਡਾ ਆਇਆ ਗਿਆ ਤਾਂ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਆਈਏ ਵੀਰ ਗਾੜੀ 5 ਨੰਬਰ ਤੇ।
ਇਹ ਭਾਜੀ ਸੂਈ ਜੇ ਮੈਂ 1.5 ਕੁ ਮਹੀਨੇ ਦੀ, ਡੇਢ ਦੀ ਲਾਲੇ ਕੋ ਦੋ ਦੀ ਲਾਲੇ, ਮਗਰ ਇਹਦੇ ਕੱਟੀ ਜੀ,
ਅੱਛਾ ਜੀ। ਆਹ ਕੱਟੀ ਜੀ ਮਗਰ ਦੋਸਤੋ ਇਹ।
ਮੋਹਰਾਂ ਦੀ ਮੱਝ।
ਲਓ ਦੋਸਤੋ, ਆਹ ਕੱਟੀ ਚੰਗੀ ਰਾਜੀ ਕੱਟੀ ਵੀ।
ਹਾਂਜੀ ਹਾਂਜੀ।
ਦੋ ਮੱਝਾਂ ਦੋਸਤੋ ਤੁਹਾਨੂੰ ਮਿਲਣੀਆਂ ਜੀ। ਤੇ ਇਹਦੇ ਥੱਲੇ ਦੁੱਧ ਕਿੰਨਾ ਹੋਣਾ?
ਇਹ ਭਾਈ ਕੱਟੀ ਕੱਟੀ ਤੇ ਦਿੰਦੇ ਨਹੀਂ ਸੀ ਉਹ, ਤੇ ਮੈਂ ਕਿਹਾ ਕੱਟੀ ਤੋਂ ਬਿਨਾਂ ਮੱਝ ਨਹੀਂ ਮਿਲਣੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਆਂਦੇ 10,000 ਦੀ ਕੱਟੀ ਸਾਡੀ ਹੈ।
ਠੀਕ ਹੈ ਜੀ।
ਚਲੋ ਭਾਜੀ ਇਦਾਂ ਹੀ ਆ, ਤੁਹਾਨੂੰ ਪਤਾ ਛੋਟੇ ਡੰਗਰ ਤੋਂ ਹੀ ਵੱਡਾ ਬਣਨਾ।
ਹਾਂਜੀ ਹਾਂਜੀ।
ਇਸ ਲਈ ਭਾਜੀ 9 ਲੀਟਰ ਦੁੱਧ ਜੀ, ਸੂਆ ਭਾਜੀ ਦੂਜਾ ਜੀ।
ਸੂਆ ਕਿੰਨਾ ਸੂਈ ਹੈ? ਦੂਜਾ ਸੂਆ ਸੂਈ।
ਹਾਂਜੀ, ਬਾਕੀ ਪੂਰਾ ਕੱਦ ਵਜਨ ਭਾਜੀ ਪੂਰਾ।
9 ਲੀਟਰ ਦੁੱਧ ਦੋਸਤੋ ਤਿਆਰ ਜੀ ਮੌਕੇ ਦਾ। ਠੀਕ ਹੈ ਜੀ।
ਹਾਂਜੀ, ਲਓ ਜੀ।
ਕੱਢੀਏ ਵੀਰ ਬਾਹਰ ਨੂੰ। ਇਹਦੇ ਮਗਰ ਬੱਚਾ ਦੋਸਤੋ ਕੱਟੀ ਜੇ। 9 ਲੀਟਰ ਦੁੱਧ ਤਿਆਰ, ਦੋਵੇਂ ਟਾਈਮ ਵੀਰ ਬੱਚੇ ਤੇ ਮਿਲਦੀ।
ਹਾਂਜੀ ਹਾਂਜੀ ਭਾਜੀ, ਚੋ ਕੇ ਖੜੇ ਜੀ ਕੋਈ ਆਪਾਂ ਨੂੰ।
ਠੀਕ ਹੈ ਜੀ। ਸੂਆ ਦੂਜਾ ਦੋਸਤੋ ਸੂਈ ਹੈ ਤੇ ਕੱਟੀ ਵੀ ਦੋਸਤੋ ਚੰਗੀ ਚਲੋ ਰਾਜੀ ਆ, ਕੱਟੀ ਵੀ ਪੂਰਾ ਡਿੰਗਦੀ ਆ, ਮੱਝ ਲਵੇ ਕਿਤੇ ਪੂਰਾ ਕੱਟੀ ਦਾ। ਥੋੜੀ ਜਿਹੀ ਦੋਸਤੋ ਇਹ ਲਿੱਸਾਪਨ ਰੱਖਦੀ ਹੈ ਕਿਉਂਕਿ ਕਈਰਾ ਪਊ ਕਿਸੇ ਸਾਂਭ ਘੱਟ ਲਵਾਇਆ ਹੁੰਦਾ।
ਥੋੜਾ ਜਿਹਾ ਨਾ ਮੈਂ ਨਾ ਆ ਕੇ ਨਾ ਇਹ ਭਾਜੀ ਖਾਦਾ ਨਹੀਂ, ਚਾਰ ਚੂਰ ਜਿਹਾ ਪੱਠਾ ਦਿੱਤਾ, ਇੱਕ ਥੋੜਾ ਜਿਹਾ ਬੱਚੇ ਦਾ ਕਰਦੀ ਏ ਜੀ,
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਬੱਚਾ ਵੀ ਕਰਨ ਦਿਆ ਘਰ ਦਾ, ਤੁਹਾਨੂੰ ਪਤਾ ਕਰਦਾ ਹੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ। ਬਾਕੀ ਦੋਸਤੋ ਆਰਡਰ ਵੀ ਕਰਮਾਂ ਵਾਲੀ ਚਲੋ ਸੋਹਣਾ ਤਿਆਰ ਕੀਤਾ, ਸੋਹਣਾ ਆਰਡਰ ਵਿਖਾਉਣ ਦੀ। ਕੱਟੀ ਦੋਸਤੋ ਪੂਰੀ ਜੈਡ ਬਲੈਕ ਜੀ। ਹਾਂਜੀ ਵੀਰ, ਦੁੱਧ ਪੱਕਾ 9 ਕਿਲੋ ਤਿਆਰ ਹੁਣ?
ਭਾਜੀ ਚੋ ਕੇ ਖੜੇ ਜੀ ਕੋਈ ਆਪਾਂ ਨੂੰ।
ਕੀ ਮੁੱਲ ਕਰਨਾ ਜਿਹਦਾ?
ਦੇ ਦਈਏ ਭਾਜੀ 65 ਦੀ ਮੁੱਲ ਜੋ ਮਰਜ਼ੀ ਦੇ
65 ਚ ਮਾਨਤਾਨ ਕਰੀਏ ਕਿ ਆਪਾਂ ਪੱਕਾ ਫਿਕਸ ਨਹੀਂ ਕਰਨਾ 65? ਕਿੰਨਾ ਮਾਨਤਾਨ ਹੋ ਸਕਦਾ ਹੈ?
ਬਾਹਰ ਦੀ ਦੇ ਦਈਏ
ਸਿੱਧੀ ਗੁੰਜਾਇਸ਼ ਹੋਰ ਕੋਈ?
ਪੂਰੇ 60,000 ਦੀ ਦੇ ਦੇ।
ਲਓ ਜੀ ਦੋਸਤੋ, 60,000 ਪੂਰਾ ਹੋ ਗਿਆ, 58,000।
ਹਾਂਜੀ, ਦੋ ਛੱਡ ਦਾਂਗੇ ਜੀ ਹੋਰ, ਇਹ ਚ ਹੁਣ ਕੋਈ ਕਸਾਈ ਨਾ ਕਰੇ, ਪੂਰੇ 58,000 ਦੀ ਦਵਾਂਗੇ।
ਠੀਕ ਹੈ ਜੀ।
ਮੈਂ ਭੈਣਾਂ ਦੇ ਫੋਨ ਬੜੇ ਆਏ ਕਈਆਂ ਦੇ, ਆਂਦੇ ਕੱਟੀ ਵਾਲੀਆਂ ਮਈਆਂ ਚਾਹੀਦੀਆਂ, ਤੇ ਰੇਟ ਆਪਾਂ ਪੂਰਾ ਭੈਣਾਂ ਦੇ ਹਿਸਾਬ ਨਾਲ ਉਦਾਂ ਹੀ ਲਾਤਾ ਜੀ, ਵਾਈਟ ਦੇ ਹਿਸਾਬ ਨਾਲ, ਇਹ ਨਹੀਂ ਵੀ ਆਪਾਂ ਲੱਖ ਮੰਗ ਲਿਆ।
ਠੀਕ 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 ਹੈ ਜੀ। ਠੀਕ ਹੈ। ਲਓ ਦੋਸਤੋ, 62,000 ਰੁਪਇਆ ਡਿਮਾਂਡ ਰੱਖੀ ਹੈ, 58,000 ਦੇ ਵਿੱਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਜ਼ਰੂਰ ਹੋਊਗਾ।
ਹਾਂਜੀ
ਪੰਜ ਨਗ ਦੋਸਤੋ ਤੁਹਾਨੂੰ ਦਿਖਾਏ ਤੇ ਪੰਜੇ ਨਗ ਦੋਸਤੋ ਸੂਏ ਸਵਾਏ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਹਾਂਜੀ ਭਾਜੀ, ਫੋਨ ਨੰਬਰ ਹੈਗਾ ਜੀ ਆਪਣਾ 708901127।
ਦੂਜਾ ਨੰਬਰ ਬੋਲ ਦਈਏ।
708901127।
ਹਾਂਜੀ।
ਤੇ ਬਾਕੀ ਭਾਜੀ ਹਰ ਵੀਡੀਓ 'ਚ ਆਪਣੀ ਬੇਨਤੀ ਹੁੰਦੀ ਆ, ਹੱਥ ਜੋੜ ਕੇ ਇਹੋ ਬੇਨਤੀ ਆ ਵੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਵਿੱਚ ਬਹਿ ਕੇ ਵੇਖੋ।
ਹਾਂਜੀ, ਠੀਕ ਹੈ ਜੀ।
ਜਿਹੜਾ ਡੰਗਰ ਚੰਗਾ ਲੱਗਦਾ ਤੇ ਭਾਜੀ ਸਾਈ ਬਿਆਨਾ ਜਿਹੜਾ ਪਾਉਣਾ ਨਾ, ਥੋੜਾ ਪਿਛਲੀ ਵੀਡੀਓ ਪਾਈ ਆਪਾਂ ਤੇ ਮੈਨੂੰ ਨਾ ਦੋ ਕੁ ਭੈਣਾਂ ਭਰਾਵਾਂ ਨੇ ਖਰਾਬ ਬੜਾ ਕੀਤਾ।
ਅੱਛਾ ਜੀ।
ਤੇ ਬਿਆਨਾ ਪਾਤਾ ਤੇ ਭਾਜੀ ਮੈਂ 2-3 ਦਿਨ ਉਡੀਕਦਾ ਰਿਹਾ ਤੇ ਬਾਅਦ ਚ ਦੂਜੇ ਵੀ ਗਾਹਕ ਖਰਾਬ ਹੋਏ। ਤੇ ਇਸ ਕਰਕੇ ਆਪਾਂ ਨੇ ਵੀ ਚਲੋ ਆਪਦਾ ਵੇਖ ਕੇ ਪਾਊ ਬਿਆਨਾ, ਜੇ ਨਹੀਂ ਵੀ ਡੰਗਰ ਚੰਗਾ ਲੱਗਦਾ ਕੋਈ ਗੱਲ ਨਹੀਂ, ਆਪਦੀ ਨਰਖ ਪਰਖ ਕਰਕੇ ਪਾਊ।
ਆਹੋ, ਨਹੀਂ ਇਹ ਤਾਂ ਗੱਲ ਫਿਰ ਹੈਗੀ ਹੈ। ਹਾਂ, ਠੀਕ ਹੈ ਜੀ।
ਤੇ ਬਾਕੀ ਘਰੇ ਆ ਕੇ ਆਪਣਾ ਚੋ ਕੇ ਖੜੋ ਜੀ, ਕੋਈ ਗੱਲ ਨਹੀਂ। ਹਾਂਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਦੋਸਤੋ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।